ਕਾਨਫਰੰਸ ਰੱਖੀ ਗਈ ਹੈ ਜੀ, ਕੀ ਇਹ ਲੱਗਦਾ ਵੀ ਕਿਸ ਤਰੀਕੇ ਦੇ ਨਾਲ ਕੇਸ ਦੇ ਵਿੱਚ ਅੱਗੇ ਨਵਾਂ ਮੋੜ ਹੈ?
ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਕੇਸ 13 ਮਾਰਚ ਦੀ ਰਾਤ ਦਾ ਸੀਗਾ। ਇਸ ਘਟਨਾ ਨੂੰ 120 ਦਿਨ ਹੋ ਗਏ। 120 ਦਿਨ ਦਾ ਸ਼ਾਇਦ ਮੈਂ ਕੋਈ ਵੀ ਰਾਤ ਆਰਾਮ ਨਾਲ ਸੋ ਕੇ ਨਹੀਂ ਦੇਖੀ। 120 ਦਿਨ ਦੀ ਇਹ ਸਟਰਗਲ ਜਿਹੜੀ ਹੈ, ਪਹਿਲੇ ਪੰਜਾਬ ਪੁਲਿਸ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ FIR ਸੀ ਉਹ ਨਹੀਂ ਹੋ ਰਹੀ ਸੀ। 15 ਤਰੀਕ ਦੀ ਰਾਤ ਨੂੰ 12 ਵਜੇ ਇਹਨਾਂ ਨੇ ਢਾਬੇ ਵਾਲੇ ਦੀ FIR ਕੀਤੀ, ਸਾਡੀ FIR ਨਾ ਕਰਕੇ ਜਿਹੜੀ 14 ਨੂੰ ਸਟੇਟਮੈਂਟ ਦਿੱਤੀ, ਮਗਰ FIR ਢਾਬੇ ਵਾਲਿਆਂ ਦੇ ਨਾਮ ਕੀਤੀ। 15 ਨੂੰ ਸਾਨੂੰ ਪੁਲਿਸ ਸਟੇਸ਼ਨ ਤੇ ਧਮਕਾਇਆ ਗਿਆ। SSP ਜਿਹੜੇ ਸੀਗੇ ਨਾਨਕ ਉਸ ਟਾਈਮ, ਉਹਨਾਂ ਨੇ ਸਾਨੂੰ ਕਿਹਾ ਜੀ ਤੁਹਾਡੇ ਕੋਲ ਆਪਸ਼ਨ ਨਹੀਂ ਹੈ, ਖਾਲੀ ਕੰਪਰੋਮਾਈਜ਼ ਹੈ, ਕਿਉਂਕਿ ਇਹਨਾਂ ਨੂੰ ਸਵੇਰੇ ਅਵਾਰਡ ਦਿੱਤਾ ਹੈ ਤੇ ਅਸੀਂ ਇਹਨਾਂ ਨੂੰ ਸਜ਼ਾ ਨਹੀਂ ਦੇ ਸਕਦੇ। ਉਦੋਂ ਵੀ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਇਹਨਾਂ ਨੂੰ ਜੋ ਗਲਤੀ ਕੀਤੀ ਹੈ ਉਸ ਦੀ ਸਜ਼ਾ ਦੇ ਦਿਓ, ਡਿਪਾਰਟਮੈਂਟ ਨੂੰ ਤੁਸੀਂ ਸਜ਼ਾ ਕਰੋ, ਅਰੈਸਟ ਕਰੋ, ਇਹਨਾਂ ਨੂੰ ਸਜ਼ਾ ਦਿਓ। ਅਸੀਂ ਕੋਈ ਕੋਰਟਾਂ ਤੱਕ ਜਾਣਾ ਨਹੀਂ ਚਾਹੁੰਦੇ ਸੀਗੇ। ਅਸੀਂ ਚਾਹੁੰਦੇ ਸੀ ਇਨਸਾਫ ਖਾਕੀ। ਜਿਹੜਾ ਇੱਕ ਪੁਲਿਸ ਹੈ ਉਹ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਹੈ। ਅਸੀਂ ਵੀ ਹੈਡ ਫੇਥ, ਕਿਉਂਕਿ ਅੱਜ ਤੱਕ ਮੈਨੂੰ ਕੋਰਟ ਕਚਹਿਰੀ ਪੁਲਿਸ ਤੇ ਜਾਣਾ ਨਹੀਂ ਪਿਆ ਤੇ ਮੈਂ ਕਦੇ ਡੀਲ ਨਹੀਂ ਕੀਤਾ ਸੀ, ਮੈਨੂੰ ਪਤਾ ਨਹੀਂ ਸੀ। ਤੇ ਮੈਂ SSP Nanak ਦੇ ਉੱਪਰ ਵੀ ਬਹੁਤ ਟਰਸਟ ਕੀਤਾ, ਜੋ ਟਰਸਟ ਉਹਨਾਂ ਨੇ ਸਾਡਾ ਹਰ ਇੱਕ ਜਗ੍ਹਾ ਤੇ ਲੈਵਲ ਤੇ ਤੋੜਿਆ ਔਰ ਮੈਨੂੰ ਮਜਬੂਰ ਕਰਨ ਤੱਕ, ਇੰਨਾ ਮਜਬੂਰ ਕਰ ਦਿੱਤਾ ਕਿ ਮੇਰੇ ਸਿਸਟਰ ਔਰ ਬ੍ਰਦਰ ਇਨ ਲਾ ਬੈਠੇ ਹੋਏ, ਉਹਨਾਂ ਨੇ ਮੈਨੂੰ ਟੇਬਲ ਤੇ ਹੱਥ ਰੱਖ ਕੇ ਕਿਹਾ, "Only option with you is compromise." And I told him, ਜੀ, if your father was beaten, would you have compromised? And he was quiet. I said, ਮੇਰੇ ਹਸਬੈਂਡ ਤੇ ਮੇਰਾ ਬੇਟਾ ਅਗਰ ਮਰ ਜਾਂਦਾ ਇਸ ਲੜਾਈ ਤੇ, ਮੈਂ ਕੰਪਰੋਮਾਈਜ਼ ਕਰ ਲੈਂਦੀ ਉਦੋਂ, ਜਾਂ ਅੱਜ ਬਚ ਗਏ ਇਸ ਕਰਕੇ ਕੰਪਰੋਮਾਈਜ਼ ਕਰ ਲਾਂ, ਜਾਂ ਇੰਤਜ਼ਾਰ ਕਰਾਂ ਕਿ ਕਿਸੇ ਹੋਰ ਦਾ ਪੁੱਤਰ ਔਰ ਕਿਸੇ ਹੋਰ ਦਾ ਹਸਬੈਂਡ ਮਰ ਜਾਏ? I said, this is not only for me. ਮਤਲਬ ਅੱਜ ਉਹ ਤੁਸੀਂ ਦੇਖਿਆ ਨਾ, ਮੈਂ ਵੀਡੀਓ ਤੇ ਵੀ ਜਦੋਂ ਉਹ ਕਨਫੈਸ ਕਰ ਰਹੇ ਸੀ, ਇੱਕ ਗੱਲ ਕਹੀ ਸੀ, ਮੈਂ ਕਿਹਾ ਸੀ ਇਹ ਕਰਨਲ ਹੈ, ਇਹ ਮਤਲਬ ਨਹੀਂ ਹੈ, ਮਤਲਬ ਕਰਨਲ ਹੈ ਤੇ ਤੁਸੀਂ ਮਾਰੋਗੇ ਨਹੀਂ, ਕੋਈ ਇੱਕ ਆਮ ਆਦਮੀ ਹੈ ਤੇ ਤੁਸੀਂ ਕੁੱਟ ਸਕਦੇ ਹੋ? ਪੁਲਿਸ ਦਾ ਕੰਮ ਹੁੰਦਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ। ਅੱਜ ਅਸੀਂ ਪੰਜਾਬ ਤੇ ਦੇਖੋ ਕਿ ਪੁਲਿਸ ਸਟੇਟ ਬਣਦੀ ਜਾ ਰਹੀ ਹੈ। ਕਿਉਂ ਕਹਿੰਦੇ ਹਾਂ? ਕਿਉਂਕਿ ਅਸੀਂ ਪੁਲਿਸ ਕੋਲ ਜਾਣ ਤੋਂ ਡਰਦੇ ਹਾਂ। ਈਵਨ ਤੁਸੀਂ you will see, ਤੁਹਾਨੂੰ ਲੋਕਾਂ ਨੂੰ ਵੀ ਬਹੁਤ ਪ੍ਰੈਸ਼ਰ ਆਏ ਸੀਗੇ ਉਦੋਂ, ਬਟ ਫਿਰ ਵੀ ਮੀਡੀਆ ਨੇ, I am really thankful to the complete media, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਉਣ ਦਾ ਮੇਰਾ ਇੱਕ ਰਾਸਤਾ ਜਿਹੜਾ ਤੁਸੀਂ ਖੋਲ੍ਹਿਆ, ਤੁਸੀਂ ਮੇਰੀ ਆਵਾਜ਼ ਬਣੇ ਹੋ। ਅਗਰ ਤੁਸੀਂ ਮੇਰੀ ਆਵਾਜ਼ ਨਹੀਂ ਬਣਦੇ ਤੇ ਮੈਂ ਅੱਜ ਇੱਥੇ ਤੱਕ ਮੈਨੂੰ ਇਹ ਜਸਟਿਸ ਨਹੀਂ ਮਿਲਦਾ। ਤੁਸੀਂ ਦੇਖੋ, ਇੱਥੇ ਸਿਟ ਨੂੰ ਦਿੱਤੀ, ਪੰਜਾਬ ਪੁਲਿਸ ਜਦੋਂ ਸਾਡੀ FIR ਹੀ ਕਰਨ ਨੂੰ ਤਿਆਰ ਨਹੀਂ ਸੀਗੀ ਤੇ ਸਿਟ ਨੇ ਸਾਡੇ ਨਾਲ ਕੀ ਇਨਕੁਆਇਰੀ ਕਰਕੇ ਦੇਣੀ ਸੀ? ਜਦੋਂ ਅਸੀਂ ਮੋਡਗਿਲ ਸਰ ਨੇ ਫਰਸਟ ਆਰਡਰਸ ਦਿੱਤੇ ਸੀਗੇ, ਅਸੀਂ ਬਹੁਤ ਖੁਸ਼ ਸੀਗੇ, ਪੰਜਾਬ ਪੁਲਿਸ ਨੂੰ ਖਿੱਚਿਆ, ਐਫੀਡੇਵਿਟ ਮੰਗੇ, ਜਿਸ ਵਿੱਚ ਇਹਨਾਂ ਨੇ, ਨਾਨਕ ਨੇ ਮਾਫੀ ਮੰਗੀ ਐਫੀਡੇਵਿਟ ਕਿ ਡਿਲੇ FIR ਕਰਨ ਦੀ ਬਹੁਤ ਅਸੀਂ ਮਾਫੀ ਮੰਗਦੇ ਹਾਂ।
ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਆਰਡਰ ਸੀਗੇ, ਉਹ ਆਰਡਰ ਦੇ ਉਹਨਾਂ ਨੇ ਬਹੁਤ ਸਾਰੇ ਇਨਵੈਸਟੀਗੇਸ਼ਨ ਲਈ ਉਹਨਾਂ ਨੇ ਐਫੀਡੇਵਿਟ ਮੰਗੇ ਸੀ। ਜੋ ਬੈਂਚ ਚੇਂਜ ਹੋਇਆ, ਹਰਪ੍ਰੀਤ ਸਿੰਘ ਬਰਾੜ ਦਾ ਬੈਂਚ ਹੀ ਚੇਂਜ ਹੋ ਗਿਆ ਔਰ ਉਹਨਾਂ ਨੇ ਸਾਨੂੰ ਜਿਹੜੇ ਮੋਡਗਿਲ ਸਰ ਦੇ ਆਰਡਰ ਸੀ, ਉਸ ਆਰਡਰ ਦੇ ਐਫੀਡੇਵਿਟ ਵੀ ਨਹੀਂ ਲਿੱਤੇ। ਉਹਨਾਂ ਨੇ ਇੱਕ ਆਰਡਰ ਪਾਸ ਕੀਤਾ ਜੀ, ਯੂਟੀ ਕੰਸੈਂਟ ਮੰਗੀ ਹੈ, ਸਾਨੂੰ ਦੇਣੀ ਪਈ, ਅਸੀਂ ਦੇ ਦਿੱਤੀ। ਪਰ ਅਸੀਂ ਸੋਚਿਆ ਚਲੋ ਪੰਜਾਬ ਤੋਂ ਬਾਅਦ, ਇੱਕ ਸੋਚੋ ਅਸੀਂ ਪੰਜਾਬ ਦੇ ਨਾਗਰਿਕ ਹੋ ਕੇ ਪੰਜਾਬ ਤੋਂ ਬਾਹਰ ਮੈਨੂੰ ਜਸਟਿਸ ਮੰਗਣ ਲਈ ਜਾਣਾ ਪਿਆ। ਕਿਉਂ? ਕਿਉਂਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇੰਨੀ ਕਰਪਟਡ ਹੋ ਗਈ ਹੈ ਅੱਜ ਕਿ ਸਾਨੂੰ ਆਪਣੇ ਦੇਸ਼, ਆਪਣੀ ਮਤਲਬ ਮੇਰੀ ਜਿਹੜਾ ਆਪਣਾ ਡਿਸਟ੍ਰਿਕਟ ਹੈ, ਉਸ ਨੂੰ ਛੱਡ ਕੇ ਮੈਨੂੰ ਬਾਹਰੋਂ ਇਨਸਾਫ ਮਿਲਣਾ, ਕਿਉਂਕਿ ਸਾਨੂੰ ਪਤਾ ਹੈ ਜਦੋਂ 10 ਦਿਨ FIR ਨਹੀਂ ਕਰ ਰਹੇ ਸੀ, ਸਾਡੇ ਉੱਪਰ ਪ੍ਰੈਸ਼ਰ, ਸਾਨੂੰ ਕਹਿੰਦੇ ਤੁਹਾਨੂੰ ਕ੍ਰਾਸ ਪਰਚਾ ਕਰ ਦਾਂਗੇ, ਤੁਸੀਂ ਪਟਿਆਲੇ ਨਹੀਂ ਰਹਿ ਸਕਦੇ, ਤੁਹਾਡਾ ਇੱਕ ਪੁੱਤਰ ਹੈ, ਉਸਨੂੰ ਮਾਰ ਦਾਂਗੇ। ਮੈਂ ਆਪਣੇ ਬੇਟੇ ਨੂੰ ਕਿਤੇ ਬਾਹਰ ਨਹੀਂ ਜਾਣ ਦਿੰਦੀ ਆ, 4 ਮਹੀਨੇ ਹੋ ਗਏ। ਉਹ ਕਿ ਜਿੱਥੇ ਜਾਂਦਾ ਮੈਂ ਕਹਿੰਦੀ ਹਾਂ ਮੇਰੇ ਨਾਲ ਜਾਣਾ ਹੈ। ਮਤਲਬ ਮੈਂ ਉਸਨੂੰ ਉਸਦੀ ਲਾਈਫ ਵੀ ਰਿਸਟ੍ਰਿਕਟ ਕਰ ਦਿੱਤੀ ਹੈ, ਕਿਉਂਕਿ ਇਹ ਜਿਹੜੇ ਬੰਦਿਆਂ ਦਾ ਕੋਈ ਮਤਲਬ ਹੈ ਹੀ ਨਹੀਂ ਹੈ, ਵਜੂਦ ਹੀ ਨਹੀਂ ਹੈ, ਉਹ ਕਿਸੇ ਨੂੰ ਵੀ ਮਾਰ ਸਕਦੇ ਨੇ, ਕੁਝ ਵੀ ਕਰ ਸਕਦੇ ਨੇ। ਦਾਰੂ ਪੀਤੇ ਹੋਏ ਅਗਰ ਮੇਰੇ ਹਸਬੈਂਡ ਕਰਨਲ ਰੈਂਕ ਹੋ ਕੇ ਪਤਾ ਹੁੰਦੇ ਹੋਏ ਮਾਰ ਸਕਦੇ ਨੇ ਤੇ ਕਹਿ ਸਕਦੇ ਨੇ ਇੱਕ ਐਨਕਾਊਂਟਰ ਕਰਕੇ ਆਏ ਹਾਂ ਤੇ ਦੂਜਾ ਤੁਹਾਡਾ ਕਰ ਰਹੇ ਹਾਂ, ਅਗਰ ਬਚ ਗਏ ਤੇ ਸਵੇਰੇ I card ਲੈ ਜਾਇਓ। ਔਰ ਤੁਸੀਂ ਦੇਖੋ, ਇਹ ਇੰਨੀ ਮੁਸ਼ਕਿਲ ਨਾਲ ਲੜਾਈ ਲੜਦੇ ਲੜਦੇ ਮੈਂ ਇਹ ਕੇਸ ਨੂੰ ਸ਼ਿਫਟ ਕੀਤਾ। ਯੂਟੀ ਨੇ 23 ਤਰੀਕ ਜਦੋਂ ਐਂਟੀਸਪੇਟਰੀ ਬੇਲ ਨੂੰ ਆਬਜੈਕਟ ਕੀਤਾ, ਤਬ ਤੱਕ ਯੂਟੀ ਆਪਣੀ ਇਨਕੁਆਇਰੀ ਕਰ ਰਹੀ ਸੀ। ਜਦੋਂ ਤੁਹਾਨੂੰ ਯਾਦ ਹੋਣਾ, ਯੂਟੀ ਦਾ CRM ਆਇਆ ਸੀ, ਯੂਟੀ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਰੇਡ ਕਰ ਰਹੇ ਹਾਂ, ਮਿਲ ਨਹੀਂ ਰਹੇ, ਅਰੈਸਟ ਨਹੀਂ ਹੋ ਪਾ ਰਹੇ, ਘੁੰਮ ਰਹੇ ਨੇ ਉਹ, ਸਾਨੂੰ ਮਿਲ ਨਹੀਂ ਪਾ ਰਹੇ, ਜਗ੍ਹਾ ਬਦਲ ਰਹੇ ਨੇ। ਔਰ ਯੂਟੀ ਨੇ ਕਿਹਾ ਜੀ ਇਹਨਾਂ ਦੀ ਬੇਲ ਐਪਲੀਕੇਸ਼ਨ ਰਿਜੈਕਟ ਕੀਤੀ ਜਾਏ ਔਰ 307 ਲੱਗਦੀ ਹੈ, ਕਿਉਂਕਿ ਇਹਨਾਂ ਨੇ ਜਿਹੜਾ ਇੱਕ ਪੁਲਿਸ 'ਚ ਜੱਜ ਸਾਹਿਬ ਦੇ ਆਰਡਰ ਸੀਗੇ, ਕਹਿੰਦੇ ਕਿ ਜਿਹੜਾ ਡੰਡਾ ਵੀ ਹੁੰਦਾ ਨਾ, ਉਹ ਵੀ ਹਥਿਆਰ ਬਣ ਜਾਂਦਾ ਜਦੋਂ ਪੁਲਿਸ ਵਾਲੇ ਉਸ ਤਰੀਕੇ ਨਾਲ ਯੂਜ਼ ਕਰ ਸਕਦੇ ਨੇ, ਡੰਡੇ ਨਾਲ ਵੀ ਬੰਦੇ ਦੀ ਮੌਤ ਹੋ ਜਾਂਦੀ।
ਜੀ, ਉਸ ਦੇ ਉੱਤੇ ਕਿਵੇਂ?
ਜੀ ਇਹ ਦੇਖੋ, CBI ਨੂੰ ਮਾਰਕ ਕੀਤੀ, ਜੱਜ ਸਾਹਿਬ ਦੇ ਬਹੁਤ ਸਟਰੋਂਗ ਪੁਆਇੰਟ ਸੀ ਕਿ you have been managed. ਜੱਜ ਸਾਹਿਬ ਮੋਡਗਿਲ ਸਰ ਦੇ ਆਰਡਰਸ ਵਰ ਸੁਪਰ, ਅਨੂਪ ਚਿਤਕਾਰਾ ਸਰ ਦੇ ਆਰਡਰਸ ਸੁਪਰ ਸੀਗੇ। ਉੱਦਾਂ ਹੀ ਰਾਜੇਸ਼ ਭਾਰਦਵਾਜ ਸਰ ਨੇ ਇੰਨੇ strong, he was so sure, he said ਤੁਸੀਂ ਜੋ ਇਨਵੈਸਟੀਗੇਸ਼ਨ ਕਰ ਰਹੇ ਹੋ ਇਹ ਮੈਨੀਪੂਲੇਟ ਹੋ ਚੁੱਕੀ ਹੈ, you are not doing a fair investigation, this investigation cannot be done by you when 4 months ਜਿਹੜੇ ਅਕਿਊਜ਼ ਭੱਜੇ ਹੋਏ ਨੇ, ਤੁਸੀਂ ਇਹਨਾਂ ਨੂੰ ਇਨਵੈਸਟੀਗੇਟ ਕਰੇ ਬਗੈਰ ਤੁਸੀਂ ਧਾਰਾ ਘਟਾ ਰਹੇ ਹੋ ਤੇ ਮਤਲਬ ਤੁਸੀਂ FIR ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਇਨਵੈਸਟੀਗੇਸ਼ਨ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ, ਤੁਸੀਂ ਕੇਸ ਨੂੰ ਮੁਕਾਉਣ ਦੀ ਔਰ ਉਹਨਾਂ ਨੂੰ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਉਹਨਾਂ ਨੇ ਬਹੁਤ ਰਿਕੁਐਸਟ ਕੀਤੀ ਕਿ 3 ਤਰੀਕ ਤੱਕ ਸਾਨੂੰ ਟਾਈਮ ਦੇ ਦਿਓ। ਜੱਜ ਸਾਹਿਬ ਨੇ ਬੋਲਿਆ ਕੋਈ ਟਾਈਮ ਨਹੀਂ, ਕਿਉਂਕਿ ਤੁਸੀਂ ਮੈਨੀਪੂਲੇਟ ਕਰ ਰਹੇ ਹੋ, this case should go to CBI because victim ਨੂੰ ਜਸਟਿਸ ਨਹੀਂ ਮਿਲ ਰਿਹਾ। ਕਹਿੰਦੇ ਉਹ ਵਿਕਟਮ ਅੱਜ ਮਤਲਬ 4 ਮਹੀਨੇ ਤੋਂ ਜਸਟਿਸ ਲਈ ਲੜ ਰਿਹਾ ਔਰ ਜਸਟਿਸ ਹੀ ਨਹੀਂ ਮਿਲ ਰਿਹਾ। ਉਸੇ ਤਰੀਕੇ ਨਾਲ ਤੁਸੀਂ ਦੇਖੋ, I don't ਸੇ ਹਰ ਬੰਦਾ ਗਲਤ ਹੈ। ਹੁਣ SSP Nanak ਨੇ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਤੁਹਾਨੂੰ ਸਾਰਿਆਂ ਨੂੰ ਹੀ ਬੁਲਾ ਕੇ ਨਾਨਕ ਨੇ ਕਿਹਾ ਸੀਗਾ 45 ਡੇਜ਼ ਤੇ ਕੰਪਲੀਟ ਕਰਾਂਗੇ।
ਕਿ ਐਸਾ 160 ਦਿਨ ਦੀ ਇਨਕੁਆਇਰੀ ਅਸੀਂ 45 ਡੇਜ਼ ਤੇ ਕੰਪਲੀਟ ਕਰਾਂਗੇ। ਉਹ 140 ਦਿਨ ਅੱਜ ਤੱਕ ਪੂਰੇ ਨਹੀਂ ਹੋਏ। ਉਹਨਾਂ ਦੀ ਇੱਕ ਪੇਪਰ ਸੀਗਾ, ਮੈਂ ਲਾਸਟ ਟਾਈਮ ਦਿਖਾਇਆ ਵੀ ਸੀਗਾ, ਉਸ ਵਿੱਚ ਉਹਨਾਂ ਨੇ ਐਸਪੀ ਸਵਰਨਜੀਤ ਨੂੰ ਕਿਹਾ, ਇਸ ਨੂੰ ਪੈਂਡਿੰਗ ਕਰ ਦਿਓ, ਸਿੱਟ ਜਦੋਂ ਦੇਗੀ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਡਿਪਾਰਟਮੈਂਟਲ ਸਜ਼ਾ ਦੇਣਗੇ। ਗਵਰਨਰ ਸਾਹਿਬ ਨੇ ਡੀਜੀ ਸਾਹਿਬ ਨੂੰ ਫੋਨ ਕਰਕੇ ਕਿਹਾ ਕਿ departmental inquiry is code of conduct, discipline of your force, it is nothing to do with the criminal activities, ਤੇ ਤੁਸੀਂ ਇਹ ਇਨਕੁਆਇਰੀ ਕਿਉਂ ਨਹੀਂ? ਫਿਰ ਐਸਐਸਪੀ ਵਰੁਣ, ਉਹਨਾਂ ਨੇ ਇਨੀਸ਼ੀਏਟਿਵ ਲਿੱਤਾ, ਉਹ ਡਿਪਾਰਟਮੈਂਟਲ ਇਨਕੁਆਇਰੀ ਓਪਨ ਕੀਤੀ, which I am thankful to him, and he has summoned people.
ma'am, ਉਹਦਾ ਸਟੇਟਸ ਕੀ ਹੈ ਜੀ, ਜਿਹੜਾ ਉਹ ਪਤਾ ਲੱਗਿਆ ਜੀ?
ਡਿਪਾਰਟਮੈਂਟਲ ਇਨਕੁਆਇਰੀ ਉਹਨਾਂ ਨੂੰ ਚਾਰ ਨੋਟਿਸਸ ਜਾ ਚੁੱਕੇ ਸਾਰੇ ਨੂੰ, ਅੱਜ ਚੌਥਾ ਹੈ, ਚਾਰੋਂ ਐਸਐਚਓਜ਼ ਨੂੰ ਗਿਆ। ਉਹਨਾਂ ਨੇ ਡਿਪਾਰਟਮੈਂਟਲ ਇਨਕੁਆਇਰੀ ਜੁਆਇਨ ਨਹੀਂ ਕੀਤੀ। ਵਨ ਸਾਈਡਡ ਇਨਕੁਆਇਰੀ ਕਰਕੇ ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਇੱਕ ਹਫਤੇ ਦੇ ਅੰਦਰ ਇਹ ਇਨਕੁਆਇਰੀ ਦਾ ਸਾਨੂੰ ਨਤੀਜਾ ਦੇ ਦੇਣਗੇ ਡਿਪਾਰਟਮੈਂਟਲ ਇਨਕੁਆਇਰੀ।
ਤੇ ਮੈਮ, ਹੁਣ CBI ਨੂੰ ਚਲੀ ਗਈ ਹੈ, ਹੁਣ ਤੁਸੀਂ ਕਿਵੇਂ ਦੇਖਦੇ ਹੋ? ਕੀ ਲੱਗਦਾ ਕਿ CBI, ਜਿਵੇਂ ਕਿ ਇੱਧਰ ਯੂਪੀ ਵਾਲੇ ਮੋਰ ਮਾਈਲਡ ਕਰ ਗਏ ਸੀਗੇ, ਕੀ CBI 'ਤੇ ਭਰੋਸਾ ਹੈਗਾ ਤੁਹਾਨੂੰ?
ਜੀ, CBI ਇੱਦਾਂ ਨਾ, CBI ਇੱਕ ਇਨਵੈਸਟੀਗੇਟਿੰਗ ਬਿਊਰੋ ਏਜੰਸੀ ਹੈਗੀ ਹੈ, ਜਿਸ ਨੂੰ ਯੂਟੀ ਨੂੰ ਦੇਖੋ, ਯੂਟੀ ਔਰ ਪੰਜਾਬ ਪੁਲਿਸ ਇਕੱਠੇ, ਪੰਜਾਬ, ਚੰਡੀਗੜ੍ਹ ਤੇ ਆਪਣਾ ਪੂਰਾ ਸਰਕਾਰ ਪੰਜਾਬ, ਡੀਜੀਪੀ ਆਪਣਾ ਪੰਜਾਬ ਪੁਲਿਸ ਹੈੱਡਕੁਆਟਰਸ ਤੇ ਉਹ ਦੋਨੋਂ ਇਕੱਠੇ, they have to work together. So ਕਿਤੇ ਨਾ ਕਿਤੇ ਪੰਜਾਬ ਪੁਲਿਸ ਦਾ ਤੁਸੀਂ ਇੱਕ ਥੋੜ੍ਹੇ ਦਿਨ ਪਹਿਲੇ ਦੇਖਿਆ ਨਾ, ਕੱਲ੍ਹ ਪਰਸੋਂ ਨਿਖਿਲ ਸਰਾਫ ਨੇ ਡੀਜੀਪੀ ਦੀ ਇੱਕ ਚੈਟ ਵੀ ਜਿਹੜੀ ਬਾਹਰ ਆਈ ਹੈ, ਜਿਸ ਵਿੱਚ ਕਿ ਉਹਨਾਂ ਨੇ ਕਿਹਾ ਹੈ ਸਰਫੋਸ ਆਪਣੇ ਬਰਨਾਲੇ ਦੇ ਐਸਐਸਪੀ ਨੂੰ ਕਿ ਤੁਹਾਡੀ ਜਿਹੜੀ ਪ੍ਰਮੋਸ਼ਨਸ ਹੈ ਉਸ ਬੇਸ ਤੇ ਹੋਏਗੀ ਜੇ ਤੁਹਾਡੇ ਏਰੀਆ ਤੇ ਐਨਕਾਊਂਟਰ ਜਿਹੜੇ ਨੇ ਘੱਟ ਹੋ ਰਹੇ ਨੇ। ਤੇ ਉਹ ਚੈਟ ਦਾ ਵੀ ਇਨਵੈਸਟੀਗੇਸ਼ਨ ਹੋਏਗੀ ਤਾਂ ਪਤਾ ਲੱਗੇਗਾ। ਸੀ ਤੁਸੀਂ ਦੇਖੋ, ਇਸ ਵਿੱਚ ਟੌਪ ਲੈਵਲ ਦੇ ਬੰਦੇ, ਅਧਿਕਾਰੀ, ਜਿਹੜੇ ਡੀਜੀਪੀ ਸਾਹਿਬ, ਤੁਹਾਨੂੰ ਯਾਦ ਹੋਣਾ ਜਦੋਂ ਉਹਨਾਂ ਨੇ ਜੁਆਇੰਟ ਕਾਨਫਰੰਸ ਲਿੱਤੀ ਸੀ, he did not answer the media and he got up and he went. If he is DGP Punjab, he is answerable to public and you. ਉਹ ਡੀਜੀਪੀ ਇੱਕ ਸਾਡੇ ਪੰਜਾਬ ਡੀਜੀਪੀ ਕਿਉਂ ਹੈ? ਉਹ ਪੰਜਾਬ ਦੇ ਪਬਲਿਕ ਲਈ ਹੈ। He is not for his officers ਕਿ ਆਪਣੇ ਬੰਦਿਆਂ ਨੂੰ ਬਚਾਉਣ ਤੇ ਐਨਕਾਊਂਟਰ ਕਰਕੇ ਬੰਦੇ ਮਾਰਨ, ਉਹ ਇਸ ਲਈ ਹੈ।
CBI ਤੋਂ ਕੀ ਉਮੀਦ ਹੈ? CBI ਤੋਂ ਕੀ ਉਮੀਦ ਰੱਖਦੇ ਹੋ CBI?
ਮੈਡਮ, ਲੱਗਦਾ ਕਿ
23 ਤਰੀਕ ਤੱਕ ਯੂਟੀ ਲੜ ਰਹੀ ਸੀ ਇਹਨਾਂ ਨੂੰ ਫੜਨ ਲਈ। 23 ਤਰੀਕ ਤੋਂ ਬਾਅਦ ਜੀ ਇਹਨਾਂ ਨੇ 307 ਦੀ ਧਾਰਾ ਗਿਰਾ ਦਿੱਤੀ। ਯੂਟੀ ਫਿਰ ਕੀ ਕਰਨ ਲੱਗ ਗਈ? 164 ਦੇ ਬਿਆਨ ਇਕੱਠੇ ਕਰਨ ਲੱਗ ਗਈ। ਜਿਹੜੇ ਇਹ ਪੁਲਿਸ ਵਾਲੇ ਬਾਹਰ ਘੁੰਮ ਰਹੇ ਸੀਗੇ, ਇਹਨਾਂ ਨੇ ਕੀ ਕਰਨਾ ਸ਼ੁਰੂ ਕੀਤਾ? ਵਿਟਨੈਸਸ, ਦੁਕਾਨ ਵਾਲੇ ਇੱਥੇ ਉੱਥੇ ਕਹਿੰਦੇ ਜੀ I card ਨਾ ਥੱਲੇ ਕੀਚੜ 'ਚ ਮੋਬਾਈਲ ਥੱਲੇ ਗਿਰਿਆ ਹੋਇਆ ਮਿਲਿਆ। ਤੁਸੀਂ ਮੈਨੂੰ ਇਹ ਦੱਸੋ, ਜਦੋਂ ਵੀਡੀਓ 'ਚ ਦਿਖ ਰਿਹਾ ਹੈ ਗੱਡੀ ਤੋਂ ਮੋਬਾਈਲ ਤੇ I card ਖਿੱਚਿਆ ਹੈ, ਤੇ ਯੂਟੀ ਦੀ ਅੱਖਾਂ ਨਹੀਂ ਹੈ? ਅਸੀਂ ਉਹਨਾਂ ਨੂੰ ਐਵੀਡੈਂਸ ਦਿੱਤਾ ਹੈ ਕਿ I card ਉਹਨਾਂ ਨੇ ਗੱਡੀ ਤੋਂ ਲਿੱਤਾ ਔਰ ਸਰ ਦਾ ਮੋਬਾਈਲ, ਤੇ ਐਵੀਡੈਂਸ 164 ਦੇ ਬਿਆਨ ਕਰਕੇ ਡਕੈਤੀ ਦੀ ਧਾਰਾ ਕੱਟ ਕਰਨਾ ਚਾਹ ਰਹੇ ਸੀ, 307 ਕੱਟ ਕਰਨਾ ਚਾਹ ਰਹੇ ਸੀ ਕਿ ਜਿਹੜੇ ਨਾਨ ਬੇਲੇਬਲ ਆਫੈਂਸ ਹਨ ਉਹ FIR ਤੋਂ ਕੱਟ ਹੋ ਜਾਏ।
ਉਹ ਜਦੋਂ ਘੱਟ ਹੋ ਜਾਏਗੀ ਤੇ ਬੇਲੇਬਲ ਵਾਰੰਟ ਹੋ ਜਾਣਗੇ, ਤੇ ਜਦੋਂ ਬੇਲੇਬਲ ਵਾਰੰਟ ਹੋ ਜਾਣਗੇ ਤੇ ਸਟੇਟਮੈਂਟ ਲਿਖ ਕੇ ਇਸ ਕਹਾਂਗੇ ਜੀ ਦੋ ਜਾਣਿਆਂ ਦੀ ਲੜਾਈ ਸੀ, ਹਲਕੀ ਜਿਹੀ ਲੜਾਈ ਹੋਈ ਸੀ, ਇਹ ਵੱਧ ਗਈ ਤੇ ਥੋੜ੍ਹੀ ਜਿਹੀ ਪਨਿਸ਼ਮੈਂਟ ਦੇ ਕੇ ਗੱਲ ਖਤਮ ਹੋ ਜਾਏ। ਯੂਟੀ ਚਾਹੁੰਦੀ ਸੀ ਇਸ ਨੂੰ ਮਾਈਲਡ ਕਰ ਦਿੱਤਾ ਜਾਏ, ਬੰਦ ਨਹੀਂ, ਬਟ ਉਹ ਉਹਨਾਂ ਦੀ ਕੋਸ਼ਿਸ਼ ਐ ਸੀ ਕਿ ਇਸ ਨੂੰ ਮਾਈਲਡ ਕਰ ਦਿੱਤਾ ਜਾਏ। ਤੇ ਜੱਜ ਸਾਹਿਬ ਨੇ ਪਰਸੋਂ ਵੀ ਇਹਨਾਂ ਨੂੰ ਬਹੁਤ ਝਾੜ ਲਗਾਈ ਸੀ, ਅੱਜ ਐਸਪੀ ਸ਼ਰੌਨ ਨੂੰ ਬੁਲਾਇਆ ਸੀ, ਅੱਜ ਉਹਨਾਂ ਨੂੰ ਬਹੁਤ ਝਾੜ ਮਾਰੀ ਕਿ ਤੁਸੀਂ ਮੈਨੀਪੂਲੇਟ ਹੋ ਗਏ ਹੋ, ਤੁਹਾਡੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਫੇਅਰ ਕਿਤੋਂ ਨਜ਼ਰ ਨਹੀਂ ਆ ਰਹੀ। 23 ਤਰੀਕ ਤੱਕ ਤੁਸੀਂ ਕਹਿ ਰਹੇ ਹੋ ਅਸੀਂ ਅਰੈਸਟ ਕਰਨਾ ਹੈ, 23 ਤੋਂ 10 ਦੇ ਵਿੱਚ ਕੀ ਇਹੋ ਜਿਹਾ ਹੋ ਗਿਆ ਜੇ ਤੁਸੀਂ ਅਰੈਸਟ ਨਹੀਂ ਕੀਤਾ? 4 ਮਹੀਨੇ ਤੋਂ ਇਹ ਬੰਦੇ ਭੱਜੇ ਹੋਏ ਨੇ ਤੇ ਇਹ ਜਿਹੜਾ ਇਹਨਾਂ ਨੂੰ ਨਾਨ ਡਿਕਲੇਅਰ NWC ਕੁਛ ਹੁੰਦਾ ਜੋ ਡਿਕਲੇਅਰ ਔਰ ਤੁਸੀਂ ਅਪਲਾਈ ਕੀਤੇ? ਕਹਿੰਦੇ ਨਹੀਂ। ਕਹਿੰਦੇ ਜੀ ਤੁਸੀਂ ਇਨਵੈਸਟੀਗੇਸ਼ਨ ਕਿਸ ਤਰ੍ਹਾਂ, ਕਿਸ ਵਜ੍ਹਾ ਨਾਲ ਕਹਿ ਰਹੇ ਹੋ 307? ਕਹਿੰਦੇ ਤੁਸੀਂ ਜਿਹੜੇ ਚਾਰ ਇੱਕ ਪੰਜ ਅਕਿਊਜ਼ ਹਨ, ਉਹਨਾਂ ਦੇ ਤੁਸੀਂ ਬਿਆਨ ਨਹੀਂ ਲਿੱਤੇ, ਮੇਰਾ ਬਿਆਨ ਨਹੀਂ ਲਿੱਤਾ। ਯੂਟੀ ਕਹਿੰਦਾ ਜੀ ਇਨਵੈਸਟੀਗੇਸ਼ਨ ਕੰਪਲੇਨ ਅਸੀਂ ਕੀਤੀ ਸੀਗੀ ਪਹਿਲੇ, ਢਿੱਲੋਂ ਸਾਹਿਬ ਨੇ ਫਰਸਟ ਕੰਪਲੇਨੈਂਟ ਸੀਗੇ ਜਿਸਨੇ PCR ਨੂੰ ਦੱਸਿਆ, ਐਸਐਸਪੀ ਨੂੰ ਦੱਸਿਆ। ਕਹਿੰਦੇ ਤੁਹਾਡੀ ਸਟੇਟਮੈਂਟ ਦੀ ਸਾਨੂੰ ਲੋੜ ਨਹੀਂ ਹੈ। ਜਦੋਂ ਯੂਟੀ ਨੇ ਸਾਨੂੰ ਕਿਹਾ ਨਾ ਕਿ ਸਾਡੀ ਸਟੇਟਮੈਂਟ ਦੀ ਲੋੜ ਨਹੀਂ ਹੈ, ਉਸ ਵੇਲੇ ਸਾਡੇ ਦਿਮਾਗ 'ਚ ਆਈ ਕਿ ਕੋਈ ਨਾ ਕੋਈ ਕਹਾਣੀ ਹੈ। ਤਾਂ ਅਸੀਂ ਕੋਰਟ ਤੇ ਕਿ ਇਹ ਕੇਸ ਕਿੱਥੇ ਤੱਕ ਪਹੁੰਚਿਆ ਮੋਨੀਟਰ ਕਰਨ ਲਈ ਕਿ ਇਹ ਕਿੱਥੇ ਤੱਕ ਪਹੁੰਚ ਗਿਆ ਹੈ, ਇਹ ਅਸੀਂ ਰਿਟ ਪਾਈ ਸੀ ਕਿ ਇਨਵੈਸਟੀਗੇਸ਼ਨ ਕਿੱਥੇ ਲੈਵਲ ਤੱਕ ਜਾ ਰਹੀ ਹੈ, ਮਗਰ ਸਾਨੂੰ ਪਤਾ ਨਹੀਂ ਸੀਗੀ ਕਿ ਇਹ ਇਨਵੈਸਟੀਗੇਸ਼ਨ ਤੇ ਕਿਸੇ ਹੋਰ ਰੁਖ ਹੀ ਲੈ ਰਹੀ ਹੈ। ਇਹ ਤੇ ਸਾਨੂੰ ਅੱਜ ਪਤਾ ਲੱਗਿਆ ਜਦ ਇਹਨਾਂ ਨੇ ਅੱਜ ਕੋਰਟ ਤੇ ਦੱਸਿਆ ਕਿ 307 ਦੀ ਧਾਰਾ ਤੇ ਅਸੀਂ 10 ਤਰੀਕ ਨੂੰ ਕਿਹਾ ਸੀ ਇਹ ਹਟਾ ਦਿੱਤੀ ਜਾਏ ਤੇ ਸਾਨੂੰ ਉਹਨਾਂ ਨੂੰ ਅਰੈਸਟ ਨਹੀਂ ਕਰਨਾ, ਜਿਹੜਾ 23 ਤਰੀਕ ਤੱਕ ਅਰੈਸਟ ਕਰਨ ਲਈ ਲੱਭ ਰਹੇ ਸੀਗੇ, ਤੇ 23 ਤੋਂ ਬਾਅਦ 10 ਤਰੀਕ ਦੇ ਅੰਦਰ ਹੁਣ ਅਰੈਸਟ ਕਰਨ ਦੀ ਲੋੜ ਨਹੀਂ ਹੈ। ਹੋਰ ਇਹ ਬੰਦੇ ਲਾ ਤੇ ਜੱਜ ਸਾਹਿਬ ਨੇ ਕਿਹਾ ਤੁਸੀਂ ਬੰਦਿਆਂ ਨੂੰ ਫੜਿਆ ਨਹੀਂ, 307 ਤੁਸੀਂ ਕੌਣ ਹੁੰਦੇ ਹੋ ਧਾਰਾ ਹਟਾਉਣ ਵਾਲੇ? ਤੁਸੀਂ ਆਪਣੀ ਚਾਰਜ ਸ਼ੀਟ ਬਣਾਓ ਜਿਹੜੀ ਧਾਰਾ ਹੈ। ਬੋਲੇ ਪਹਿਲੇ ਸੀਨੀਅਰ ਅਫਸਰ ਇਹਨਾਂ ਦੀ FIR ਨਹੀਂ ਕਰ ਰਹੇ ਸੀ, ਫਿਰ FIR ਹੁਣ ਨਹੀਂ ਦੇ ਰਹੇ ਸੀ, ਫਿਰ ਗਵਰਨਰ ਸਾਹਿਬ ਨੇ FIR ਕਰਾਈ ਤੇ ਧਾਰਾ ਹਟਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਪਹਿਲੇ ਪੰਜਾਬ ਸਿੱਟ ਧਾਰਾ FIR crush ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਤੇ 65 ਪਾ ਦਿੱਤੀ। ਹੁਣ ਤੁਸੀਂ ਜਿਹੜੇ ਹੋ FIR ਨੂੰ ਮਾਈਲਡ ਕਰਕੇ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਕੋਰਟ ਤੇ ਇਹਨਾਂ ਕੋਲ ਕੁਝ ਬਚੇ ਹੀ ਨਾ, ਕਿ ਤੁਸੀਂ ਐਵੀਡੈਂਸ ਇਕੱਠੇ ਕਰਕੇ ਆਪਣੀ ਚਾਰਜ ਸ਼ੀਟ ਕਰ ਦਿਓ ਤੇ ਉਹ ਬੰਦਿਆਂ ਨੂੰ 2-6 ਮਹੀਨੇ ਦੀ ਸਜ਼ਾ, ਸਸਪੈਂਸ਼ਨ ਮਿਲੇ ਤੇ ਨਿਕਲ ਜਾਣ।
ਚੰਡੀਗੜ੍ਹ ਪੁਲਿਸ ਦੀ ਭੂਮਿਕਾ ਕਿੱਦਾਂ ਦੇਖਦੇ ਹੋ? ਲਗਾਤਾਰ ਉਸ ਦੇ ਉੱਪਰ ਵੀ ਸਵਾਲ ਹੈ।
ਕੁਝ ਆਸ
ਜੀ ਬਿਲਕੁਲ ਆਣੀ ਚਾਹੀਦੀ। ਦੇਖੋ, ਅਗਰ ਇਹ ਸੱਚਾਈ ਨਹੀਂ ਹੁੰਦੀ, ਅਗਰ ਤੁਹਾਨੂੰ ਯਾਦ ਹੋਣਾ ਮੈਂ 4 ਮਹੀਨੇ ਪਹਿਲੇ ਵੀ ਇਹ ਕਿਹਾ ਸੀ, ਜੋ ਅਗਰ ਮੇਰਾ ਬੇਟਾ ਔਰ ਮੇਰਾ ਹਸਬੈਂਡ ਗਲਤ ਹੈ, ਉਹਨਾਂ ਨੂੰ ਵੀ ਉਨੀ ਸਜ਼ਾ ਹੋਏ। ਮਗਰ ਤੁਸੀਂ ਇਹ ਦੇਖੋ, 4 ਮਹੀਨੇ ਤੋਂ ਅਗਰ ਮੈਂ ਦਿਨ ਰਾਤ ਰਸਤਿਆਂ 'ਚ ਘੁੰਮ ਰਹੀ ਹਾਂ ਤੇ ਜਸਟਿਸ ਲਈ ਘੁੰਮ ਰਹੀ ਹਾਂ ਨਾ। ਅਗਰ ਅਸੀਂ ਗਲਤ ਹੁੰਦੇ ਤੇ ਅਸੀਂ ਇਸ ਤਰੀਕੇ ਨਾਲ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਭੱਜਦੇ? ਸਾਨੂੰ ਤੇ ਕੀ ਹੈ, ਅਸੀਂ ਕੇਸ ਬੰਦ ਕਰ ਦਿੰਦੇ। ਸਾਨੂੰ ਤੇ ਮਤਲਬ ਪੈਸੇ ਆਫਰ ਕਰ ਰਹੇ ਨੇ ਸਾਨੂੰ, ਮਤਲਬ ਪੈਰ ਗਿਰਗਿਰਨ ਨੂੰ ਤਿਆਰ ਨੇ। ਗੋਪਾ ਰਾਏ ਦੀ ਫੈਮਿਲੀ, ਕਦੇ ਹਰਜਿੰਦਰ ਦੀ ਫੈਮਿਲੀ, ਕਦੇ ਸ਼ਮਿੰਦਰ ਦੀ ਫੈਮਿਲੀ ਸਾਨੂੰ ਰੋਜ਼ ਅਪਰੋਚ ਕਰ ਰਹੇ, ਅਜੇ ਵੀ ਅਪਰੋਚ ਕਰ ਰਹੇ, 2 ਦਿਨ ਪਹਿਲੇ ਤੱਕ ਅਪਰੋਚ ਕਰ ਰਹੇ। ਐਂਡ ਤੁਸੀਂ ਇਹ ਸੋਚੋ ਕਿ ਕਿਉਂ ਅਪਰੋਚ ਕਰ ਰਹੇ ਨੇ? ਅਗਰ ਕੋਈ ਗਲਤ ਨਹੀਂ ਹੋਏ ਤੇ ਅਪਰੋਚ ਕਰੇਗਾ? ਕਿਉਂ ਭੱਜੇ ਹੋਏ ਨੇ? ਅਗਰ ਉਹ ਸਹੀ ਹੈ ਤੇ ਕਿਉਂ ਭੱਜੇ ਹੋਏ ਸੀਗੇ? 4 ਮਹੀਨੇ ਦਾ ਇਹਨਾਂ ਨੇ ਡਿਊਟੀ ਜੁਆਇਨ ਨਹੀਂ ਕੀਤੀ, ਪੰਜਾਬ ਪੁਲਿਸ ਨੇ ਕੀ ਐਕਸ਼ਨ ਲਿੱਤਾ ਹੈ? ਤੁਸੀਂ ਮੈਨੂੰ ਇਹ ਦੱਸੋ, ਇੱਕ ਸਰਕਾਰੀ ਨੌਕਰ 4 ਮਹੀਨੇ ਡਿਊਟੀ ਨਹੀਂ ਆਂਦਾ ਤੇ ਬੰਦੇ ਨੂੰ ਇੱਕ ਨੋਟਿਸ ਦੇ ਤੇ ਕੱਢ ਦਿੱਤਾ ਜਾਂਦਾ ਹੈ। ਇਹਨਾਂ ਦੇ ਅਗੇਂਸਟ ਕੀ ਇਨਕੁਆਇਰੀ ਕੀਤੀ ਹੈ?
ਪੰਜਾਬ ਪੁਲਿਸ ਪੂਰੇ ਮਾਮਲੇ ਨੂੰ ਦਬਾ ਰਹੀ ਸੀ ਪੂਰਾ ਖਤਮ
ਜੀ ਬਿਲਕੁਲ, ਖਤਮ ਕਰਨ ਦੀ ਕੋਸ਼ਿਸ਼ ਸੀ। ਅੱਜ ਦੇਖੋ, ਹਰਪਾਲ ਸਿੰਘ ਚੀਮੇ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਬਹੁਤ ਖੁਸ਼ ਹਾਂ ਕਿ CBI, ਇਹੋ ਹਰਪਾਲ ਸਿੰਘ ਚੀਮਾ ਸੀ ਜਿਸਨੇ ਕਿਹਾ CBI ਨਹੀਂ ਦੇ ਸਕਦੇ, ਤੇ ਸਾਨੂੰ ਕਿਹਾ ਗਿਆ ਤੁਸੀਂ ਕੋਰਟ ਤੋਂ ਕੇਸ ਵਾਪਸ ਲੈ ਲਿੱਤਾ ਜਾਏ ਤੇ ਅਸੀਂ DSP ਨੂੰ ਵੀ ਟ੍ਰਾਂਸਫਰ ਕਰ ਦਾਂਗੇ ਤੇ ਡਿਸਮਿਸ ਕਰ ਦਾਂਗੇ। ਅੱਜ ਉਹ ਕਹਿੰਦਾ ਜੀ ਬਹੁਤ ਖੁਸ਼ ਹਾਂ ਕਿ CBI ਨੂੰ ਇਨਕੁਆਇਰੀ ਚਲੀ ਗਈ। 4 ਮਹੀਨੇ ਦੀ ਸਰਕਾਰ ਸੁੱਤੀ ਹੋਈ ਸੀ? ਜਿਸ ਦਿਨ ਅਸੀਂ ਭਗਵੰਤ ਮਾਨ ਦੇ ਆਫਿਸ ਗਏ ਸੀ, ਅਸੀਂ ਤੇ CBI inquiry ਮੰਗੀ ਸੀ ਨਾ। 4 ਮਹੀਨੇ ਦਾ ਭਗਵੰਤ ਮਾਨ ਸੁੱਤਿਆ ਹੋਇਆ ਜਿਹੜਾ ਅੱਜ ਤੱਕ ਉਸਨੇ ਫੋਨ ਨਹੀਂ ਕੀਤਾ? ਕਹਿੰਦਾ ਪੰਜਾਬ ਦੀ ਧੀਆਂ ਦੇ ਅੱਖਾਂ 'ਚ ਆਂਸੂ ਨਹੀਂ ਆਉਣ ਦੇਂਗਾ, ਮੈਂ ਵੂਮਨ ਐਮਪਾਵਰ ਕਰਾਂਗਾ। ਤੂੰ ਇੱਕ ਵਰਕ ਕਰਦੀ ਹੋਈ, ਮੈਂ ਆਪਣੇ ਆਫਿਸ 4 ਮਹੀਨੇ ਤੋਂ ਬੈਠੀ ਨਹੀਂ ਆ। 4 ਮਹੀਨੇ ਜਿਹੜੀ ਲੇਡੀ ਕੰਮ ਕਰਦੀ ਸੀ, ਉਸ ਨੂੰ ਰਸਤਿਆਂ 'ਚ ਲੈ ਕੇ ਆ ਗਿਆ ਤੂੰ, ਤੇ ਤੂੰ ਕਹਿੰਦਾ ਤੂੰ ਪੰਜਾਬ ਦੀ ਤਰੱਕੀ ਕਰੇਂਗਾ। ਤੂੰ ਮਾਵਾਂ ਨੂੰ ਕੋਰਟਾਂ 'ਚ ਭੇਜ ਕੇ ਸਾਨੂੰ ਜਸਟਿਸ ਮਿਲੇਗਾ? ਤੂੰ ਮਰ ਗਿਆ ਹੈ? ਕੀ ਕਰ ਰਿਹਾ ਹੈ ਤੂੰ ਸਰ? ਮਤਲਬ what are you doing for Punjab? ਕੀ ਕੀਤਾ ਤੂੰ ਪੰਜਾਬ ਦੇ ਯੂਥ ਮਾਰ ਮਾਰ ਕੇ, ਮਾਰ ਮਾਰ ਕੇ? ਤੁਸੀਂ ਸਪੋਰਟ ਕਰ ਰਹੇ ਹੋ ਪੁਲਿਸ ਨੂੰ? ਤੁਸੀਂ ਇਹ ਗੁੰਡਾ ਸਟੇਟ ਬਣਾ ਰਹੇ ਹੋ। ਸਾਨੂੰ ਪੰਜਾਬ ਵਿੱਚ ਗੁੰਡੇ ਨਹੀਂ, ਸਾਨੂੰ ਪੁਲਿਸ ਅਧਿਕਾਰੀ ਚਾਹੀਦੇ ਨੇ ਜੋ ਜਸਟਿਸ ਦੇਣ, ਕਿ ਸਾਨੂੰ ਕੋਰਟਾਂ ਦੇ ਚੱਕਰ ਨਹੀਂ ਕੱਟਣੇ ਪੈਣ, ਰਸਤਿਆਂ 'ਚ ਮਾਵਾਂ ਨੂੰ ਭੱਜਣਾ ਨਾ ਪਏ, ਰਸਤੇ 'ਚ ਬੈਠਣਾ ਨਾ ਪਏ ਇਨਸਾਫ ਲਈ। ਪੁਲਿਸ ਦਾ ਡਿਊਟੀ ਹੈ ਲਾਅ ਐਂਡ ਆਰਡਰ ਮੇਨਟੇਨ ਕਰਨਾ, ਨਾ ਕਿ ਸਾਡੀ ਕਿ ਅਸੀਂ ਉਹਨਾਂ ਕੋਲ ਜਾਈਏ ਔਰ ਅਸੀਂ ਉਹਨਾਂ ਕੋਲੋਂ ਮਤਲਬ ਰਿਕੁਐਸਟ ਕਿਉਂ ਕਰਨੀ ਪਏ ਸਾਨੂੰ।
ਮੈਡਮ, CBI ਤੋਂ, ਮੈਂ CBI ਨੇ ਜਾਂਚ
ਯੂਟੀ ਨੇ 23 ਤਰੀਕ ਤੋਂ 10 ਤਰੀਕ ਦੇ ਵਿੱਚ ਕੀ ਹੋਇਆ ਸਾਨੂੰ ਪਤਾ ਨਹੀਂ। ਯੂਟੀ ਨੇ ਸਾਰੀ ਗੇਮ, ਕਿਉਂਕਿ ਇਹ ਮੈਨੇਜ ਹੋ ਗਏ, ਡੀਜੀ ਉੱਪਰ ਹਾਈ ਲੈਵਲ ਡੀਜੀ ਤੱਕ ਤੁਸੀਂ ਦੇਖੋ, ਇਸ ਕੇਸ ਤੇ ਡੀਜੀ ਤੱਕ ਨੇ ਕੋਈ ਜਵਾਬ ਨਹੀਂ ਦਿੱਤਾ, ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ। ਤੁਸੀਂ ਮੈਨੂੰ ਇਹ ਦੱਸੋ, ਇਹ ਚਾਰ SHO Punjab police ਦੇ ਔਰ ਨਾਨਕ ਇੰਨਾ ਇੰਪੋਰਟੈਂਟ ਹੈ, ਪੂਰੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇਹਨਾਂ ਨੂੰ ਬਚਾਉਣ 'ਚ ਲੱਗੀ ਹੋਈ ਹੈ। ਇਹ ਕੁਐਸਚਨ ਰਾਈਜ਼ ਕਰਦਾ ਹੈ, ਕਿਉਂ? ਇਹ ਜਿਹੀ ਕੀ ਇੰਪੋਰਟੈਂਸ ਹੈ ਚਾਰ SHO ਦੀ ਜਿਹੜੀ ਪੰਜਾਬ ਪੁਲਿਸ ਔਰ ਪੰਜਾਬ ਗਵਰਨਮੈਂਟ ਇਹਨਾਂ ਨੂੰ ਬਚਾ ਰਹੀ ਹੈ? ਕੀ ਇਹ ਜਿਹੇ ਰਾਜ ਹਨ ਜਿਹੜੇ ਇਹਨਾਂ ਨੂੰ ਡਰ ਲੱਗਦਾ ਹੈ ਕਿ ਇਹ ਪਕੜੇ ਗਏ ਤੇ ਇਹ ਖੋਲ੍ਹ ਦੇਣਗੇ ਪੰਜਾਬ ਸਰਕਾਰ ਦੇ ਲੋਕ? ਇਹ ਕੇਸ ਮੰਡੌਰ ਐਨਕਾਊਂਟਰ ਕੇਸ ਵੀ ਤੁਹਾਨੂੰ ਪਤਾ ਹੀ ਹੈ, ਉਹ ਕੋਰਟ ਤੇ ਲੱਗਿਆ ਹੋਇਆ, ਹਾਈ ਕੋਰਟ, ਉਸ ਦੀ ਕੱਲ੍ਹ ਡੇਟ ਹੈਗੀ ਹੈ। ਉਹ ਐਨਕਾਊਂਟਰ ਵੀ ਉਹ ਇੱਕ 22 ਸਾਲ ਦੇ, ਦੇਖੋ ਮੈਂ ਇਹ ਨਹੀਂ ਕਹਿੰਦੀ ਮੈਂ ਜਸਪ੍ਰੀਤ ਨੇ ਕਿਡਨੈਪ ਕੀਤਾ ਹੋਣਾ, ਮਗਰ ਪੁਲਿਸ ਦਾ ਕੋਈ ਹੱਕ ਨਹੀਂ ਬਣਦਾ ਕਿਸੇ ਦੀ ਜਾਨ ਲੈਣ ਦਾ। That is court to decide ਕਿ what is wrong and right. Police ਨੇ ਆਪਣੇ ਹੱਥ ਨਾਲ ਤੁਸੀਂ ਗੋਲੀਆਂ ਮਾਰੀਆਂ, ਪ੍ਰੂਫਸ ਹੈਗੇ ਨੇ ਕਿ ਪੁਲਿਸ ਨੇ ਗੋਲੀਆਂ ਐਨਕਾਊਂਟਰ ਕੀਤਾ ਹੈ, ਉਹਨਾਂ ਦਾ ਕਲੋਜ਼ ਬੁਲਟ ਕੀਤਾ ਹੈ, ਰਿਪੋਰਟਸ ਆ ਗਈਆਂ। ਉਸ ਤੋਂ ਬਾਵਜੂਦ ਵੀ ਉਸ ਐਨਕਾਊਂਟਰ ਨੂੰ ਬਚਾਉਣ ਲਈ ਸਾਨੂੰ ਪਿਛਲੇ 4 ਮਹੀਨੇ ਤੋਂ ਕੋਈ ਬੰਦਾ ਨਹੀਂ ਛੱਡਿਆ ਇਹਨਾਂ ਨੇ ਜਿਸ ਦੇ ਥਰੂ ਸਾਨੂੰ ਕੰਪਰੋਮਾਈਜ਼ ਕਰਨ ਲਈ ਨਹੀਂ ਕਿਹਾ।
2 ਦਿਨ ਪਹਿਲੇ ਤੱਕ ਬੋਪਾਰਾਏ ਦੇ ਫੈਮਿਲੀ ਸਾਨੂੰ ਅਪਰੋਚ ਕਰ ਰਹੀ ਹੈ, ਢਿੱਲੋਂ ਦੀ ਫੈਮਿਲੀ, ਸ਼ਮਿੰਦਰ ਆ ਕੇ ਮਿਲ ਕੇ ਜਾ ਰਿਹਾ ਕਿ ਮੈਂ ਗਵਾਹ ਬਣਨ ਨੂੰ ਤਿਆਰ ਹਾਂ ਤੇ ਤੁਸੀਂ ਮੈਨੂੰ ਬਚਾ ਲਓ।
ਸ਼ਮਿੰਦਰ ਨੇ ਕਹੀ ਹੈ ਜੀ ਇਹ ਗੱਲ?
ਜੀ ਬਿਲਕੁਲ, ਸ਼ਮਿੰਦਰ ਆ ਕੇ ਮਿਲਿਆ ਸਾਨੂੰ।
ਕਦੋਂ ਕਦੋਂ ਹੋਏ ਨੇ ਮੈਮ?
ਇਹ ਸ਼ਮਿੰਦਰ ਨੇ ਢਿੱਲੋਂ ਸਾਹਿਬ ਨੂੰ ਵੀ ਫੋਨ ਕੀਤਾ, ਮੈਨੂੰ ਵੀ ਕੀਤਾ ਕਿ ਸਾਨੂੰ ਬਚਾ ਮੈਨੂੰ, ਮੈਂ ਗਵਾਹ ਬਣਨ ਨੂੰ ਤਿਆਰ ਆ, ਗਵਾਹ ਬਣਨ ਨੂੰ ਤਿਆਰ ਆ, ਤੁਸੀਂ ਪਹਿਲੇ ਕ੍ਰਾਈਮ। ਕਹਿੰਦੇ ਜੀ ਮੇਰਾ ਗੁਨਾਹ ਘੱਟ ਹੈ। ਜੀ ਜਦੋਂ ਬੰਦੇ ਇੱਕ ਮੌਬ ਤੇ ਲੜਦੇ ਨੇ ਤੇ ਗੁਨਾਹ ਕਿਸੇ ਦਾ ਘੱਟ ਨਹੀਂ ਹੁੰਦਾ।
ਤੁਹਾਡੇ ਮੈਮ, ਐਵੀਡੈਂਸ ਹੈ ਵੀ ਜਦੋਂ ਤੁਹਾਡੇ ਨਾਲ ਕੋਈ ਗੱਲਬਾਤ ਹੁੰਦੀ ਹੈ?
ਜੀ ਐਵੀਡੈਂਸ ਵੀ ਹੋਣਗੇ, ਉਹ ਵੀ ਦੇ ਦਾਂਗੇ ਜੀ ਤੁਹਾਨੂੰ। ਉਹ ਵੀ ਹੈਗੇ ਨੇ, ਮੇਰੇ ਕੋਲ ਆਏ ਨੇ ਉਹ ਔਰ ਮੈਨੂੰ ਰਿਕੁਐਸਟ ਕੀਤੀ ਹੈ ਕਿ ਯੂਟੀ ਨੂੰ ਬੋਲੋ ਕਿ ਮੇਰਾ ਬਿਆਨ ਦਿਆ। ਯੂਟੀ ਨੇ ਉਹਨਾਂ ਨੂੰ ਕਿਹਾ ਕਿ ਪਹਿਲੇ ਯੂਟੀ ਤਬ ਤੱਕ ਉਹਨਾਂ ਨੂੰ ਕਹਿ ਰਹੀ ਸੀ ਕਿ ਅਗਰ ਤੁਸੀਂ ਸਾਡੇ ਕੋਲ ਆਏ ਤੇ ਸਾਨੂੰ ਤੁਹਾਨੂੰ ਅਰੈਸਟ ਕਰਨਾ ਪਏਗਾ। ਹੁਣ ਦੇਖੋ, 23 ਤਰੀਕ ਤੋਂ 10 ਤਰੀਕ ਦੇ ਅੰਦਰ ਯੂਟੀ ਨੇ ਕੀ ਗੇਮ ਖੇਡੀ। ਜਦੋਂ ਇੱਥੋਂ ਉੱਪਰੋਂ ਦੀ ਪ੍ਰੈਸ਼ਰ ਪਿਆ, ਯੂਟੀ ਦੇ ਡੀਜੀ ਸਾਹਿਬ ਚੇਂਜ ਹੋ ਗਏ। ਡੀਜੀ ਚੇਂਜ ਹੋਇਆ, ਦੂਜਾ ਡੀਜੀ ਆਇਆ। ਉਹਨਾਂ ਦੇ ਜਿਹੜੇ ਕੋਰਸਮੇਟ ਹੈਗੇ, ਜਿਹੜੇ ਪੰਜਾਬ ਪੁਲਿਸ ਵਾਲੇ ਸੀਗੇ, ਜਿਹੜੀ ਆਪਣੇ ਐਸਐਸਪੀ ਪਟਿਆਲੇ ਤੋਂ ਹੀ ਗਏ ਸੀਗੇ, ਉਹ ਉੱਥੇ ਸੀਗੇ, ਮਨਜੀਤ ਸਿਰੌਂ ਦੇ ਜਿਹੜੇ ਹੈੱਡ ਹੈਗੇ ਨੇ। ਜਿਹੜੇ ਚੀਜ਼ ਦਾ ਸਾਨੂੰ ਪਹਿਲੇ ਵੀ ਡਰ ਸੀਗਾ, ਇੱਕ ਚੀਜ਼ ਦਾ ਹਮੇਸ਼ਾ ਡਰ ਸੀਗਾ ਕਿਤੇ ਮੈਨੇਜ ਨਾ ਹੋ ਜਾਏ ਪਹਿਲੇ ਇਨਵੈਸਟੀਗੇਸ਼ਨ। ਜੀ CBI ਦੇਖੋ, ਅਜੇ ਵੀ ਅਸੀਂ ਤੇ ਯੂਟੀ ਤੋਂ ਵੀ ਸੈਟੀਸਫਾਈਡ ਸੀਗੇ। ਮੈਂ ਤੁਹਾਨੂੰ ਕੀ ਕਿਹਾ ਸੀ? ਸਾਨੂੰ ਇਹ ਕਰ ਰਹੇ ਨੇ ਕੰਮ। 23 ਤਰੀਕ ਤੱਕ ਮੈਂ ਤੁਹਾਨੂੰ ਕੀ ਕਿਹਾ ਸੀ? ਇਹਨਾਂ ਨੇ ਅਪੋਜ਼ ਕੀਤੀ ਐਂਟੀਸਪੇਟਰੀ ਬੇਲ, ਰੇਡ ਕਰ ਰਹੇ ਨੇ, ਜਾ ਰਹੇ ਨੇ। 23 ਤਰੀਕ ਤੋਂ 10 ਤਰੀਕ ਦੇ ਅੰਦਰ ਆਈ ਜਾ ਕੀ ਹੋ ਗਿਆ? ਕੀ ਇਨਸੀਡੈਂਟ ਬਦਲ ਗਿਆ? ਵੀਡੀਓ ਬਦਲ ਗਈ? ਕੀ ਹੋ ਗਿਆ ਜਿਹੜਾ 307 ਦੀ ਧਾਰਾ ਵੀ ਹਟਾਉਣ ਲੱਗ ਗਏ, ਡਕੈਤੀ ਦੀ ਵੀ ਧਾਰਾ ਹਟਾਉਣ ਲੱਗ ਗਏ? ਕਿਉਂਕਿ they could be managed. ਅੱਜ ਜੱਜ ਸਾਹਿਬ ਨੇ ਕਲੀਅਰ ਟਰਮਸ ਤੇ ਕਿਹਾ, "You have been managed, so you are not doing fair investigation. This case cannot be with you."
ਕੁਝ ਟਾਈਮ ਇਹਨਾਂ ਨੇ ਮੈਂਸ਼ਨ ਕੀਤਾ ਕਿੰਨਾ ਟਾਈਮ?
ਜੀ ਉਹਨੇ ਸੀਆਰਐਮ ਆ ਜਾਏਗਾ, ਪਤਾ ਲੱਗ ਜਾਏਗਾ, but he has transferred the case to CBI. ਔਰ ਐਂਟੀਸਪੇਟਰੀ ਬੇਲ ਅਸੀਂ ਆਲਰੇਡੀ ਸੁਪਰੀਮ ਕੋਰਟ ਤੇ ਲਾਇਰ ਕੀਤਾ ਹੋਇਆ ਹੈ। ਤਨਖਾ ਸਾਹਿਬ ਸਾਡੀ ਉੱਥੇ ਲਾਇਰ ਕਰ ਦਿੱਤੇ ਹੋਏ ਨੇ ਅਸੀਂ, ਤੇ ਜੋ ਹੈ ਐਂਟੀ ਬੇਲ ਪਾਣਗੇ, ਜੋ ਵੀ ਪਾਣਗੇ, we will oppose that. Justice ਜਦ ਤੱਕ ਨਹੀਂ ਮਿਲੇਗਾ, ਤਬ ਤੱਕ ਮੈਂ ਲੜੂੰਗੀ। ਅਗਰ 120 ਦਿਨ ਲੜੀ ਹਾਂ ਔਰ ਅੱਗੇ ਵੀ ਜਬ ਤੱਕ ਜਾਨ ਹੈਗੀ ਹੈ, ਤਬ ਤੱਕ ਲੜੂੰਗੀ।